ਮੋਸਟ welcome ਜੀ ਅੱਜ ਦੀ ਕਲਾਸ ਵਿੱਚ ਸਾਰਿਆਂ ਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ S S T master cadre ਦਾ ਪਹਿਲੀ ਪਹਿਲਾ ਜਿਹੜਾ ਪਹਿਲੀ ਕਲਾਸ। ਸੋ ਇਸ ਤੋਂ ਪਹਿਲਾਂ ਅੱਜ ਅਸੀਂ ਥਿਊਰੀ ਦੀਆਂ ਕਲਾਸਾਂ ਸਟਾਰਟ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਸਿਲੇਬਸ ਜਿਹੜਾ ਵਾ ਉਹ ਡਿਸਕਸ ਕਰ ਚੁੱਕੇ ਹਾਂ। ਸਿਲੇਬਸ ਦੇ ਨਾਲ ਹੀ ਜੋ ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਇਤਿਹਾਸ ਦਾ ਵਿਸ਼ਾ, ਤੇ ਇਤਿਹਾਸ ਦੇ ਵਿੱਚ ਕਿਹੜੇ-ਕਿਹੜੇ ਟੌਪਿਕ ਅਸੀਂ ਪੜ੍ਹਨੇ ਆ, ਉਹ ਵੀ ਅਸੀਂ ਪਹਿਲੇ ਲੈਕਚਰ ਦੇ ਵਿੱਚ, ਵੀਡੀਓ ਦੇ ਵਿੱਚ ਅਸੀਂ ਆਪਣਾ ਡਿਸਕਸ ਕਰ ਚੁੱਕੇ ਹਾਂ। ਸੋ ਅੱਜ ਅਸੀਂ ਕਰਾਂਗੇ ਇਤਿਹਾਸ, ਇਹ ਹੈਗਾ ਹੈ ਸਾਡੇ ਕੋਲ ਟੌਪਿਕ, ਠੀਕ ਹੈ। ਸੋ ਬੱਚੇ, ਆਪਾਂ ਐਸ ਐਸ ਟੀ ਦੇ ਵਿੱਚ ਆਪਾਂ ਜਿਹੜੇ ਟੌਪਿਕ ਪੜ੍ਹਨੇ ਆ, ਜਿਹੜੇ ਵਿਸ਼ੇ ਪੜ੍ਹਨੇ ਆ, ਉਹ ਹੈਗੇ ਸਾਡੇ ਕੋਲ ਇਤਿਹਾਸ, ਹਿਸਟਰੀ, ਜੀਓਗ੍ਰਾਫੀ, ਪੋਲੀਟੀ ਤੇ ਇਕਨੋਮਿਕਸ। ਇਹ ਚਾਰ ਜਿਹੜੇ ਆਪਾਂ ਪੜ੍ਹਨੇ ਆ, ਤੇ ਇਹਨਾਂ ਦੇ ਵਿੱਚੋਂ ਅਸੀਂ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਪਹਿਲਾ ਵਿਸ਼ਾ ਸਾਡਾ ਹਿਸਟਰੀ ਦਾ, ਠੀਕ ਹੈ, ਇਤਿਹਾਸ ਦਾ। ਸੋ ਜਦੋਂ ਵੀ ਅਸੀਂ ਕੋਈ ਵਿਸ਼ਾ ਪੜ੍ਹਨ ਜਾ ਰਹੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਵਿਸ਼ਾ ਹੈ ਕੀ, ਉਸ ਵਿਸ਼ੇ ਦੇ ਵਿੱਚ ਕੀ ਹੈ, ਅਸੀਂ ਉਹ ਵਿਸ਼ਾ ਕਿਉਂ ਪੜ੍ਹ ਰਹੇ ਹਾਂ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਸਾਡੇ ਕੋਲ ਜਿਹੜੀਆਂ ਵਾ ਉਹ ਪਤਾ ਹੋਣੀਆਂ ਚਾਹੀਦੀਆਂ ਸਾਨੂੰ। ਸੋ ਸਭ ਤੋਂ ਪਹਿਲਾਂ ਤੇ ਅਸੀਂ ਦੇਖਾਂਗੇ ਕਿ ਜਿਹੜੀ ਹਿਸਟਰੀ ਆ, ਹਿਸਟਰੀ ਅਸੀਂ ਪੜ੍ਹਦੇ ਕਿਉਂ ਆ, ਠੀਕ ਹੈ, ਪੜ੍ਹਦੇ ਕਿਉਂ ਆ, ਹਿਸਟਰੀ ਕਿਉਂ ਬਣੀ, ਕੀ ਹੁੰਦਾ ਆ। ਸਭ ਤੋਂ ਪਹਿਲਾਂ ਤਾਂ ਆਪਾਂ ਹਿਸਟਰੀ ਕੀ ਹੁੰਦਾ, ਹਿਸਟਰੀ ਜਿਹੜਾ ਆ ਇਹ ਇੱਕ ਯੂਨਾਨੀ ਵਰਡ ਹਿਸਟੀਰੀਆ ਤੋਂ ਬਣਿਆ, ਠੀਕ ਹੈ। ਕਿਹੜਾ ਵਰਡ? ਹਿਸਟੀਰੀਆ, ਹਿਸਟੋਰੀਆ, ਸੌਰੀ ਹਿਸਟੋਰੀਆ, ਠੀਕ ਹੈ। ਇਹ ਕਿ ਕਾਹਦੇ ਤੋਂ ਬਣਿਆ ਜੀ? ਇਹ ਹਿਸਟੋਰੀਆ ਤੋਂ ਬਣਿਆ ਆ, ਹਿਸਟੋਰੀਆ ਤੋਂ। ਤੇ ਹਿਸਟੋਰੀਆ ਜਿਹੜਾ ਉਹ ਕਿੱਥੋਂ ਦਾ ਵਰਡ ਸੀਗਾ? ਉਹ ਇੱਕ ਯੂਨਾਨੀ ਵਰਡ ਸੀ, ਠੀਕ ਹੈ, ਯੂਨਾਨੀ ਸ਼ਬਦ, ਸੌਰੀ ਯੂਨਾਨੀ ਸ਼ਬਦ ਤੋਂ ਬਣਿਆ ਹੈ, ਯੂਨਾਨੀ ਸ਼ਬਦ ਹਿਸਟੋਰੀਆ, ਠੀਕ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਸੀਗਾ ਜਿਹਨੇ ਇਤਿਹਾਸ ਲਿਖਿਆ, ਉਹਦਾ ਨਾਮ ਕੀ ਸੀ? ਇਤਿਹਾਸ ਲਿਖਣ ਵਾਲਾ ਜਾਂ ਹਿਸਟਰੀ ਨੂੰ ਲਿਖਣ ਵਾਲਾ ਜਾਂ ਹਿਸਟਰੀ ਲਿਖਣ ਵਾਲਾ, ਜਿਸ ਨੂੰ ਕਿ ਹਿਸਟਰੀ ਦਾ ਪਿਤਾਮਾ ਕਿਹਾ ਜਾਂਦਾ, ਜਿਹਨੇ ਹਿਸਟਰੀ ਲਿਖੀ, ਜਿਹਨੂੰ ਹਿਸਟਰੀ ਦਾ ਕੀ ਕਿਹਾ ਜਾਂਦਾ ਵਾ? ਪਿਤਾਮਾ। ਉਹਦਾ ਨਾਮ ਕੀ ਸੀਗਾ ਜੀ? ਉਹਦਾ ਨਾਮ ਸੀਗਾ ਹੈਰੋਡੋਟਸ। ਕੀ ਸੀ ਉਹਦਾ ਨਾਮ? ਉਹਦਾ ਨਾਮ ਸੀ ਹੈਰੋਡੋਟਸ, ਠੀਕ ਹੈ। ਇਹ ਚੀਜ਼ ਜਿਹੜੀ ਹੈ ਤੁਸੀਂ ਬੇਟਾ ਯਾਦ ਰੱਖਣੀ ਹੈ ਕਿ ਹਿਸਟਰੀ ਜਿਹੜਾ ਵਰਡ ਉਹ ਕਿੱਥੋਂ ਆਇਆ। ਹਿਸਟਰੀ ਵਰਡ ਆਇਆ ਯੂਨਾਨੀ ਸ਼ਬਦ ਹਿਸਟੋਰੀਆ ਤੋਂ। ਤੇ ਹਿਸਟਰੀ ਲਿਖਣ ਲਿਖਣ ਵਾਲਾ ਜਿਹੜਾ ਪਹਿਲਾ ਆਦਮੀ ਸੀਗਾ ਉਹ ਕੌਣ ਸੀ? ਉਹ ਸੀਗਾ ਜੀ ਹੈਰੋਡੋਟਸ। ਤੇ ਹੈਰੋਡੋਟਸ ਨੂੰ ਹੀ ਹਿਸਟਰੀ ਦਾ ਜਿਹੜਾ ਪਿਤਾਮਾ ਕਿਹਾ ਜਾਂਦਾ ਹੈ, ਠੀਕ ਹੈ। ਪੰਜਾਬੀ 'ਚ ਆਪਾਂ ਇਸ ਨੂੰ ਕੀ ਕਹਿੰਦੇ ਆ? ਪੰਜਾਬੀ 'ਚ ਅਸੀਂ ਕਹਿੰਦੇ ਆ ਇਹਨੂੰ ਇਤਿਹਾਸ। ਇਤਿਹਾਸ ਮਤਲਬ ਇਤੀ ਪਲੱਸ ਹਾਸ, ਠੀਕ ਹੈ, ਮਤਲਬ ਕਿ ਇਹ ਪੱਕਾ ਹੈ। ਇਹਦਾ ਮਤਲਬ ਹੈ ਇਹ ਪੱਕਾ ਹੈ, ਹੈਗਾ ਹੀ ਹੈਗਾ, ਹੋਇਆ ਹੀ ਹੋਇਆ ਸੀ। ਹੁਣ ਬੇਟਾ ਦੋ ਚੀਜ਼ਾਂ ਹੁੰਦੀਆਂ, ਇੱਕ ਤੇ ਹੁੰਦਾ ਆ ਜੀ ਇਤਿਹਾਸ ਤੇ ਇੱਕ ਹੁੰਦਾ ਆ ਮਿਥਿਹਾਸ।
ਹੁਣ ਜਿਹੜਾ ਇਤਿਹਾਸ ਹੁੰਦਾ ਆ, ਇਹਦਾ ਤਾਂ ਸਾਡੇ ਕੋਲ ਕੀ ਹੁੰਦਾ ਹੈ? ਇਹਦਾ ਸਾਡੇ ਕੋਲ ਹੁੰਦਾ ਹੈ ਪ੍ਰੂਫ, ਠੀਕ ਹੈ, ਸਬੂਤ ਹੁੰਦੇ ਆ ਸਾਡੇ ਇਹਦੇ ਕੋਲ, ਕਿਹੜੇ ਲਿਖਤੀ ਦੇ ਵਿੱਚ ਹੁੰਦੇ ਆ, ਠੀਕ ਹੈ, ਕਿ ਹਾਂ ਇਹ ਚੀਜ਼ ਜਿਹੜਾ ਪੱਕੀ ਹੋਈ ਹੋਈ ਸੀ। ਹੁਣ ਜਿਹੜਾ ਮਿਥਿਹਾਸ ਹੁੰਦਾ, ਇਹਦਾ ਸਾਡੇ ਕੋਲ ਕੋਈ ਸਬੂਤ ਨਹੀਂ ਹੁੰਦਾ, ਇਹ ਇੱਕ ਕਹਾਣੀ ਹੁੰਦੀ ਆ, ਠੀਕ ਹੈ, ਕਹਾਣੀ ਹੁੰਦੀ ਆ, ਕਲਪਨਾ ਤੇ ਆਧਾਰਿਤ ਹੁੰਦੀ ਆ, ਠੀਕ ਹੈ। ਸੋ ਜਦੋਂ ਸਾਡੇ ਕੋਲ ਕਿਸੇ ਕਹਾਣੀ ਦਾ, ਕਿਸੇ ਪੁਰਾਣੇ ਬੀਤੇ ਸਮੇਂ ਦੀ ਕੋਈ ਘਟਨਾ ਵਾਪਰੀ ਆ ਜਾਂ ਕੋਈ ਕਹਾਣੀ ਵਾਪਰੀ ਆ ਤੇ ਉਹਦਾ ਸਾਡੇ ਕੋਲ ਲਿਖਤੀ ਦੇ ਵਿੱਚ ਪ੍ਰੂਫ ਹੈਗਾ ਆ, ਜਾਂ ਕਿਸੇ ਇਮਾਰਤ ਦੇ ਰੂਪ 'ਚ ਜਾਂ ਕੋਈ ਵੀ ਸਾਡੇ ਕੋਲ ਫਿਜ਼ੀਕਲ ਰੂਪ ਦੇ ਵਿੱਚ ਕੋਈ ਸਬੂਤ ਹੈਗਾ, ਤਾਂ ਉਹ ਹੁੰਦਾ ਇਤਿਹਾਸ। ਤੇ ਜਿਹੜੀ ਸਾਡੇ ਕੋਲ ਸਿਰਫ ਕਹਾਣੀ ਹੈ ਤੇ ਉਹ ਕਲਪਨਾ ਦੇ ਆਧਾਰ ਤੇ, ਉਹਦੇ ਪਿੱਛੇ ਸਾਡੇ ਕੋਲ ਕੋਈ ਸਬੂਤ ਨਹੀਂ ਹੈਗਾ, ਤਾਂ ਉਹਨੂੰ ਅਸੀਂ ਕੀ ਕਵਾਂਗੇ? ਉਹਨੂੰ ਅਸੀਂ ਕਵਾਂਗੇ ਮਿਥਿਹਾਸ। ਸੋ ਤੁਹਾਨੂੰ ਇਹ ਪਤਾ ਲੱਗ ਹੀ ਗਿਆ ਹੋਵੇਗਾ ਕਿ ਇਤਿਹਾਸ ਜਿਹੜਾ ਕੀ ਹੁੰਦਾ ਹੈ, ਇਤਿਹਾਸ ਨੂੰ ਪਹਿਲੀ ਵਾਰ ਕਿਹਨੇ ਲਿਖਿਆ, ਕੌਣ ਇਤਿਹਾਸ ਦਾ ਪਿਤਾਮਾ ਸੀ, ਹੈਰੋਡੋਟਸ। ਇਤਿਹਾਸ ਸ਼ਬਦ ਜਿਹੜਾ ਉਹ ਕਿੱਥੋਂ, ਯੂਨਾਨੀ ਸ਼ਬਦ ਹਿਸਟੋਰੀਆ ਤੋਂ ਆਇਆ ਸੀ। ਇਹ ਚੀਜ਼ਾਂ ਤੁਹਾਨੂੰ ਜਿਹੜਾ ਪਤਾ ਲੱਗ ਗਈਆਂ। ਹੁਣ ਇਤਿਹਾਸ ਜਿਹੜਾ ਆ ਉਹ ਕਿਉਂ ਲਿਖਦੇ ਆ? ਇਤਿਹਾਸ ਜਿਹੜਾ ਉਹ ਕਿਉਂ ਸਾਡੇ ਲਈ ਇਤਿਹਾਸ ਕਿਵੇਂ ਫਾਇਦੇਮੰਦ ਆ ਜੀ? ਸਾਡੇ ਲਈ ਇਤਿਹਾਸ ਆ ਜਿਹੜਾ ਉਹ ਜਿਹੜੀਆਂ ਬੀਤੇ ਸਮੇਂ ਦੀਆਂ ਜਿਹੜੀਆਂ ਘਟਨਾਵਾਂ ਵਾ, ਜੋ ਵੀ ਹੁੰਦਾ ਵਾ ਬੀਤੇ ਦੀਆਂ ਘਟਨਾਵਾਂ, ਉਹਨਾਂ ਤੋਂ ਸਾਨੂੰ ਜਿਹੜਾ ਆਪਣੇ ਫਿਊਚਰ ਦਾ, ਸਾਡਾ ਵਰਤਮਾਨ ਤੇ ਸਾਡਾ ਜਿਹੜਾ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਆ, ਫਿਊਚਰ ਆ, ਉਹ ਦੋਵੇਂ ਉਹ ਦੋਵੇਂ ਜਿਹੜੇ ਆ ਬੈਟਰ ਹੋ ਸਕਣ, ਠੀਕ ਹੈ, ਬੈਟਰ ਹੋ ਸਕਣ, ਬੈਟਰ ਭਵਿੱਖ ਤੇ ਬੈਟਰ ਵਰਤਮਾਨ ਵਾਸਤੇ ਜਿਹੜਾ ਅਸੀਂ ਇਤਿਹਾਸ ਪੜ੍ਹਦੇ ਹਾਂ, ਠੀਕ ਹੈ। ਇਤਿਹਾਸ ਦੀਆਂ ਜਿਹੜੀਆਂ ਗਲਤੀਆਂ ਹੁੰਦੀਆਂ ਉਹਨਾਂ ਤੋਂ ਅਸੀਂ ਸਿੱਖਦੇ ਹਾਂ, ਜਿਹੜੀਆਂ ਇਤਿਹਾਸ ਦੇ ਵਿੱਚ ਜਿਹੜੀਆਂ ਵਿਧੀਆਂ, ਰਣਨੀਤੀਆਂ ਵਰਤੀਆਂ ਹੁੰਦੀਆਂ ਉਹਨਾਂ ਤੋਂ ਅਸੀਂ ਸਿੱਖਦੇ ਹਾਂ, ਠੀਕ ਹੈ। ਇਸ ਕਰਕੇ ਜਿਹੜਾ ਵਾ ਇਤਿਹਾਸ ਜਿਹੜਾ ਵਾ ਉਹ ਪੜ੍ਹਨਾ, ਕਿਉਂਕਿ ਦੁਨੀਆ ਬਦਲ ਸਕਦੀ, ਲੋਕ ਬਦਲ ਸਕਦੇ, ਪਰ ਜਿਹੜੇ ਹਾਲਾਤ ਆ ਉਹ ਹਮੇਸ਼ਾ ਇੱਕੋ ਜਿਹੇ ਰਹਿੰਦੇ ਹੁੰਦੇ ਆ, ਠੀਕ ਹੈ। ਜੋ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਕਿਸੇ ਦੇ ਅੱਗੇ ਕੋਈ ਰਾਜੇ ਮਹਾਰਾਜੇ ਜਾਂ ਪ੍ਰਜਾ ਸੀ, ਹੈ ਨਾ, ਜਾਂ ਬਿਜ਼ਨਸ ਜਿਹੜੇ ਕਰਦੇ ਸੀ, ਉਹਨਾਂ ਦੀਆਂ ਜਿਹੜੀਆਂ ਰਣਨੀਤੀਆਂ ਉਹ ਅੱਜ ਵੀ ਲਾਗੂ ਹੋ ਸਕਦੀਆਂ, ਠੀਕ ਹੈ। ਇਸ ਕਰਕੇ ਜਿਹੜਾ ਇਤਿਹਾਸ ਜਿਹੜਾ ਪੜ੍ਹਿਆ ਜਾਂਦਾ ਆ ਕਿ ਜੋ ਪਹਿਲਾਂ ਗਲਤੀਆਂ ਹੋਈਆਂ ਉਹ ਅੱਜ ਦੁਬਾਰੇ ਨਾ ਹੋ ਸਕਣ। ਸੋ ਆਪਾਂ ਇਹਦੀ ਜੇ ਆਪਾਂ ਇਹਦੀ ਇਤਿਹਾਸ ਦੀ ਡੈਫੀਨੇਸ਼ਨ ਦੀ ਗੱਲ ਕਰੀਏ ਤਾਂ ਕੀ ਕਹਿੰਦੇ ਆ? ਬੀਤਾ ਮਤਲਬ ਭੂਤਕਾਲ ਦਾ ਜਿਹੜਾ ਸਮਾਂ ਹੁੰਦਾ ਉਹਦੇ ਅਧਿਐਨ ਨੂੰ ਹੀ ਇਤਿਹਾਸ ਕਿਹਾ ਜਾਂਦਾ ਆ। ਖਾਸ ਕਰਕੇ ਮਨੁੱਖੀ ਸਮਾਜ ਨੂੰ ਇਹ ਜਿਹੜਾ ਕਿਵੇਂ ਪ੍ਰਭਾਵਿਤ ਕਰਦਾ ਆ, ਠੀਕ ਹੈ। ਇਹਦੇ ਵਿੱਚ ਪੁਰਾਣੀਆਂ ਜਿਹੜੀਆਂ ਘਟਨਾਵਾਂ ਹੀ ਨਹੀਂ ਬਲਕਿ ਇਹਨਾਂ ਘਟਨਾਵਾਂ ਨਾਲ ਜੁੜੀ ਜਿਹੜੀ ਯਾਦਾਸ਼ਤ, ਖੋਜ, ਸੰਗ੍ਰਹਿ, ਸੰਗਠਨ, ਪੇਸ਼ਕਾਰੀ ਅਤੇ ਵਿਆਖਿਆ ਵੀ ਸ਼ਾਮਲ ਹੁੰਦੀ ਹੈ। ਆਸਾਨ ਸ਼ਬਦਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਤਿਹਾਸ ਪਿਛਲੀਆਂ ਘਟਨਾਵਾਂ ਦਾ ਇੱਕ ਵਿਵਸਥਿਤ ਰੂਪ ਹੁੰਦਾ ਆ। ਵਿਵਸਥਿਤ ਬੇਟਾ ਆਰਗੇਨਾਈਜ਼ਡ ਰੂਪ ਹੁੰਦਾ, ਜਿਹੜਾ ਵੈਲ ਮਤਲਬ ਕਿ ਚੰਗੀ ਤਰ੍ਹਾਂ ਆਰਗੇਨਾਈਜ਼ ਕੀਤਾ ਹੁੰਦਾ ਵਾ, ਤੇ ਇਹ ਉਹ ਕਹਾਣੀ ਹੈ ਜੋ ਸਾਨੂੰ ਦੱਸਦੀ ਹੈ ਕਿ ਅਤੀਤ ਵਿੱਚ ਕੀ ਹੋਇਆ ਤੇ ਕਿਉਂ ਹੋਇਆ, ਠੀਕ ਹੈ। ਇਹ ਕੀ ਹੋਇਆ ਅਤੇ ਕਿਉਂ ਹੋਇਆ, ਇਹ ਦੋਵੇਂ ਕੁਐਸਚਨ ਦਾ ਜਿਹੜਾ ਉੱਤਰ ਦਿੰਦਾ ਇਤਿਹਾਸ। ਇਸ ਦਾ ਧਿਆਨ ਕਰਕੇ ਅਸੀਂ ਆਪਣੇ ਵਰਤਮਾਨ ਨੂੰ ਬਿਹਤਰ ਤਰੀਕੇ ਨਾਲ ਸਮਝ ਸਕਦੇ ਹਾਂ ਤੇ ਭਵਿੱਖ ਦੇ ਲਈ ਵਧੀਆ ਤਰੀਕੇ ਨਾਲ ਤਿਆਰ ਹੋ ਸਕਦੇ ਹਾਂ, ਠੀਕ ਹੈ। ਇਹ ਤਾਂ ਚਲੋ ਸਾਨੂੰ ਪਤਾ ਲੱਗ ਗਿਆ ਵੀ ਇਤਿਹਾਸ ਜਿਹੜਾ ਵਾ ਉਹ ਕਿੱਦਾਂ ਹੁੰਦਾ। ਹੁਣ ਇਹਦੇ ਇਤਿਹਾਸ ਦੇ ਜਿਹੜੇ ਆ ਉਹ ਕਿੰਨੇ ਕਾਲ ਹੁੰਦੇ ਆ? ਇਤਿਹਾਸ ਨੂੰ ਅਸੀਂ ਜਿਹੜੇ ਆ ਤਿੰਨਾਂ ਕਾਲਾਂ ਦੇ ਵਿੱਚ ਵੰਡਦੇ ਹਾਂ, ਠੀਕ ਹੈ। ਮੁੱਖ ਤੌਰ ਤੇ ਤਾਂ ਅਸੀਂ ਵੈਸੇ ਕੀ ਕਰਾਂਗੇ ਵੀ ਦੋ ਹੀ ਕਾਲਾਂ ਦੇ ਵਿੱਚ ਵੰਡਾਂਗੇ, ਠੀਕ ਹੈ, ਇਤਿਹਾਸ ਨੂੰ, ਠੀਕ ਹੈ। ਕਿਹੜਾ ਕਿਹੜਾ? ਇੱਕ ਪੂਰਵ ਇਤਿਹਾਸ ਕਾਲ ਤੇ ਇੱਕ ਇਤਿਹਾਸ ਇਤਿਹਾਸਿਕ ਕਾਲ, ਠੀਕ ਹੈ। ਹੁਣ ਇਹਦੇ ਇੱਕ ਵਿੱਚ ਵੀ ਇਹਦੇ ਆ ਜਾਂਦਾ ਆ, ਉਹਨੂੰ ਆਪਾਂ ਕਹਿੰਦੇ ਆ ਪ੍ਰੋਟੋ ਇਤਿਹਾਸ, ਠੀਕ ਹੈ, ਪ੍ਰੋਟੋ ਇਤਿਹਾਸ ਕਾਲ। ਹੁਣ ਜਿਹੜਾ ਪੂਰਵ ਇਤਿਹਾਸ ਕਾਲ ਹੁੰਦਾ ਵਾ, ਇਹਦੇ ਵਿੱਚ ਕੀ ਹੁੰਦਾ ਵਾ? ਇਹ ਲਿਖਣ ਦੀ ਕਾਢ ਕੱਢਣ ਤੋਂ ਪਹਿਲਾਂ ਦਾ ਸਮਾਂ ਹੁੰਦਾ ਹੈ, ਠੀਕ ਹੈ। ਪੂਰਵ ਇਤਿਹਾਸ ਕਾਲ, ਠੀਕ ਹੈ। ਇਹਨੂੰ ਪੂਰਵ ਇਤਿਹਾਸ ਕਾਲ ਨੂੰ ਆਪਾਂ ਕੀ ਕਵਾਂਗੇ? ਪ੍ਰੀ ਹਿਸਟੋਰੀਕਲ। ਕੀ ਇਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕੀ ਬੋਲਾਂਗੇ? ਇਹਨੂੰ ਬੋਲਾਂਗੇ ਪ੍ਰੀ ਹਿਸਟੋਰੀਕਲ, ਠੀਕ ਹੈ। ਇਹਦੇ ਵਿੱਚ ਇਹਨੂੰ ਪ੍ਰੀ ਹਿਸਟੋਰੀਕਲ ਜਾਂ ਪੂਰਵ ਇਤਿਹਾਸ ਕਾਲ ਕਿਉਂ ਕਿਹਾ ਜਾਂਦਾ ਵਾ? ਇਹਨੂੰ ਇਸ ਕਰਕੇ ਕਿਹਾ ਜਾਂਦਾ ਵਾ ਕਿਉਂਕਿ ਇਹ ਲਿਖਣ ਦੀ ਕਾਢ ਤੋਂ, ਠੀਕ ਹੈ, ਲਿਖਣ ਦੀ ਕਾਢ ਕੱਢਣ ਤੋਂ ਪਹਿਲਾਂ ਦਾ ਸਮਾਂ ਹੁੰਦਾ ਆ। ਸਾਨੂੰ ਇਸ ਕਾਲ ਬਾਰੇ ਜਾਣਕਾਰੀ ਪੁਰਾਤੱਤਵ ਸਰੋਤਾਂ, ਪੁਰਾਤੱਤਵ ਮਤਲਬ ਆਰਕੀਓਲੋਜੀਕਲ, ਪੁਰਾਤੱਤਵ ਕਿਹਨੂੰ ਕਹਿੰਦੇ? ਆਰਕੀਓਲੋਜੀਕਲ। ਇਹਨਾਂ ਜਿਵੇਂ ਔਜ਼ਾਰ ਹੋ ਗਏ, ਮਿੱਟੀ ਦੇ ਭਾਂਡੇ, ਜੀਵਾਂਸ਼ਮ, ਇਹਨਾਂ ਤੋਂ, ਠੀਕ ਹੈ, ਪੁਰਾਤਨ ਇਮਾਰਤਾਂ ਤੋਂ, ਉਹਨਾਂ ਤੋਂ ਸਾਨੂੰ ਪਤਾ ਲੱਗਦਾ ਵਾ। ਹੁਣ ਪੂਰਵ ਇਤਿਹਾਸ ਕਾਲ ਦੇ ਵਿੱਚ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪੜਾਂਗੇ? ਅਸੀਂ ਪੜਾਂਗੇ ਪੱਥਰ ਯੁੱਗ ਪੜਾਂਗੇ, ਠੀਕ ਹੈ, ਜਿਵੇਂ ਕਿ ਪੈਲੀਓਲਿਥਿਕ, ਮੈਸੋਲਿਥਿਕ ਤੇ ਨਵ ਇਤਿਹਾਸਿਕ ਕਾਲ। ਫਿਰ ਆ ਜਾਂਦਾ ਪ੍ਰੋਟੋ ਇਤਿਹਾਸਿਕ ਕਾਲ। ਇਹਦੇ ਵਿੱਚ ਕੀ ਕੀ ਹੁੰਦਾ? ਇਹ ਪੂਰਵ ਇਤਿਹਾਸਿਕ ਕਾਲ ਅਤੇ ਇਤਿਹਾਸਿਕ ਕਾਲ ਦੇ ਵਿਚਕਾਰ ਦਾ ਸਮਾਂ ਹੁੰਦਾ ਵਾ। ਇਸ ਦੌਰਾਨ ਕੀ ਹੁੰਦਾ? ਲਿਖਣ ਪ੍ਰਣਾਲੀਆਂ ਮੌਜੂਦ ਹੋ ਜਾਂਦੀਆਂ ਆ, ਪਰ ਉਹਨਾਂ ਨੂੰ ਅਜੇ ਤੱਕ ਸਮਝਿਆ ਨਹੀਂ ਜਾਂਦਾ ਵੀ ਉਹਨਾਂ ਨੇ ਕੀ ਲਿਖਿਆ, ਕੀ ਨਹੀਂ ਲਿਖਿਆ, ਠੀਕ ਹੈ। ਜਿਵੇਂ ਕਿ ਇਹਦੇ ਵਿੱਚ ਅਸੀਂ ਪੜਾਂਗੇ ਹੜੱਪਾ ਸੱਭਿਅਤਾ, ਠੀਕ ਹੈ। ਤੇ ਹੁਣ ਆ ਜਾਂਦਾ ਇਤਿਹਾਸਿਕ ਕਾਲ। ਇਸ ਕਾਲ ਦੇ ਲਿਖਤੀ ਰਿਕਾਰਡ ਉਪਲਬਧ ਹੁੰਦੇ ਆ ਤੇ ਪੜ੍ਹੇ ਜਾ ਸਕਦੇ ਆਸਾਨੀ ਦੇ ਨਾਲ, ਠੀਕ ਹੈ। ਇਹ ਲਿਖਣ ਦੀ ਕਾਢ ਕੱਢਣ ਤੋਂ ਬਾਅਦ ਦਾ ਸਮਾਂ ਜਿਹੜਾ ਹੋ ਜਾਂਦਾ ਆ। ਹੁਣ ਇਹ ਸਾਡੇ ਕੋਲ ਆ ਗਈ ਇਹ ਚੀਜ਼। ਹੁਣ ਇੱਕ ਚੀਜ਼ ਜਿਹੜੀ ਬੇਟਾ ਆਪਾਂ ਮੇਨ ਪੜ੍ਹਨੀ ਆ ਕਿ ਜਿਹੜਾ ਇਤਿਹਾਸ ਹੁੰਦਾ ਆ, ਪੂਰਵ ਇਤਿਹਾਸ ਕਾਲ, ਠੀਕ ਹੈ, ਪ੍ਰੀ ਹਿਸਟੋਰਿਕ। ਹੁਣ ਇੱਕ ਆ ਗਿਆ ਸਾਡੇ ਕੋਲ ਪੂਰਵ ਇਤਿਹਾਸਿਕ ਕਾਲ, ਠੀਕ ਹੈ। ਇਹਨੂੰ ਆਪਾਂ ਕਹਿ ਦਿੰਦੇ ਆ B C। B C ਦਾ ਮਤਲਬ ਫੁੱਲ ਫਾਰਮ ਕੀ ਹੈ? ਬਿਫੋਰ ਕ੍ਰਿਸਟ, ਠੀਕ ਹੈ, ਬਿਫੋਰ ਕ੍ਰਿਸਟ। ਬਿਫੋਰ ਕ੍ਰਿਸਟ ਮਤਲਬ ਈਸਾ ਮਸੀਹ ਦੇ ਜਨਮ ਤੋਂ, ਈਸਾ ਮਸੀਹ ਦੇ ਜਨਮ ਤੋਂ ਪਹਿਲਾਂ ਦਾ ਸਮਾਂ, ਪਹਿਲਾਂ ਦਾ ਸਮਾਂ, ਠੀਕ ਹੈ। ਹੁਣ ਇੱਕ ਹੁੰਦਾ ਆ ਇਤਿਹਾਸਿਕ, ਇਤਿਹਾਸਕ ਕਾਲ, ਇਹਨੂੰ ਆਪਾਂ ਕਹਿੰਦੇ ਆ A D, ਠੀਕ ਹੈ। ਇਹਨੂੰ ਆਪਾਂ A D ਦੇ ਵਿੱਚ ਲਿਖਦੇ ਆ। A D ਮਤਲਬ ਐਨੋ ਡੋਮਿਨੀ। A D the full form ਕੀ ਹੁੰਦੀ ਆ? ਐਨੋ ਐਨੋ ਡੋਮਿਨੀ, ਭਾਵ ਈਸਾ ਮਸੀਹ ਦੇ ਜਨਮ ਤੋਂ ਬਾਅਦ ਦਾ ਸਮਾਂ, ਈਸਾ ਮਸੀਹ ਦੇ ਜਨਮ ਤੋਂ ਬਾਅਦ, ਠੀਕ ਹੈ। ਇਹਨੂੰ ਈਸਵੀ ਵੀ ਆਪਾਂ ਕਹਿੰਦੇ, ਠੀਕ ਹੈ। ਇਹਨੂੰ ਈਸਵੀ, ਇਹਨੂੰ ਆਪਾਂ ਕਹਿੰਦੇ ਈਸਵੀ, ਇਹਨੂੰ ਕਹਿੰਦੇ ਆਪਾਂ ਪੂਰਵ, ਈਸਵੀ ਪੂਰਵ, ਠੀਕ ਹੈ, ਈਸਵੀ ਪੂਰਵ। ਇਹਨੂੰ ਆਪਾਂ ਇਦਾਂ ਲਿਖਦੇ ਆ ਇਹਨਾਂ ਚੀਜ਼ਾਂ ਦਾ। ਸੋ ਇਹ ਚੀਜ਼ ਵੀ ਜਿਹੜੀ ਆ ਤੁਹਾਡੀ ਕਨਫਰਮ ਹੋ ਗਈ ਕਿ ਇਹਨੂੰ ਆਪਾਂ ਕਿੱਦਾਂ ਬੋਲਣਾ ਆ, ਕਿੱਦਾਂ ਲਿਖਣਾ ਆ।
ਹੁਣ ਆਪਾਂ ਨੈਕਸਟ ਜਿਹੜਾ ਕਰਾਂਗੇ, ਉਹ ਕਰਾਂਗੇ ਕਿ ਕਾਲਖੰਡ ਦੁਆਰਾ ਵਰਗੀਕਰਨ, ਠੀਕ ਹੈ। ਇਹ ਜਿਹੜੇ ਆਪਾਂ ਕਾਲ ਕੱਢੇ ਸੀ ਤੇ ਇਹ ਕਾਲ ਕਾਲ ਦੇ ਅਨੁਸਾਰ ਕਿਵੇਂ ਆਪਾਂ ਇਤਿਹਾਸ ਦਾ ਵਰਗੀਕਰਨ ਕਰਨਾ, ਤੇ ਕਾਲ ਦੇ ਅਨੁਸਾਰ ਅਸੀਂ ਕਿਵੇਂ ਕਰਾਂਗੇ? ਪ੍ਰਾਚੀਨ ਕਾਲ, ਠੀਕ ਹੈ, ਏਂਸ਼ੀਅੰਟ ਹਿਸਟਰੀ। ਪ੍ਰਾਚੀਨ ਕਾਲ ਸਾਡੇ ਕੋਲ ਆ ਗਿਆ, ਜਿਹਨੂੰ ਆਪਾਂ ਕੀ ਕਹਿੰਦੇ ਆ? ਏਂਸ਼ੀਅੰਟ ਹਿਸਟਰੀ, ਠੀਕ ਹੈ। ਫਿਰ ਸਾਡੇ ਕੋਲ ਆ ਗਿਆ ਮੱਧ ਯੁੱਗ, ਜਿਸ ਨੂੰ ਆਪਾਂ ਮਿਡੀਵਲ ਹਿਸਟਰੀ ਕਵਾਂਗੇ, ਠੀਕ ਹੈ, ਮਿਡੀਵਲ, ਤੇ ਆਧੁਨਿਕ ਸਾਡੇ ਕੋਲ ਮਾਡਰਨ ਹਿਸਟਰੀ, ਠੀਕ ਹੈ। ਪ੍ਰਾਚੀਨ ਮਤਲਬ ਸਾਡੇ ਕੋਲ ਆ ਗਿਆ ਏਂਸ਼ੀਅੰਟ ਹਿਸਟਰੀ। I hope ਕਿ ਤੁਹਾਨੂੰ ਇਹਦਾ ਪਤਾ ਲੱਗ ਹੀ ਗਿਆ ਹੋਵੇਗਾ। ਹੁਣ ਪ੍ਰਾਚੀਨ ਜਿਹੜਾ ਕਾਲ ਹੈਗਾ ਇਤਿਹਾਸ ਦਾ, ਉਹਦੇ ਵਿੱਚ ਕੀ ਕਰਦੇ ਆ? ਲਿਖਤੀ ਰਿਕਾਰਡਾਂ ਦੀ ਸ਼ੁਰੂਆਤ ਤੋਂ ਲੈ ਕੇ ਲਗਭਗ ਪੰਜਵੀਂ ਸਦੀ ਈਸਵੀ ਤੱਕ ਸਮੇਂ ਨੂੰ ਇਹ ਕਵਰ ਕਰਦਾ। ਇਹਦੇ ਵਿੱਚ ਇਹਦੇ ਵਿੱਚ ਸਿੰਧੂ ਘਾਟੀ ਸਭਿਅਤਾ, ਵੈਦਿਕ ਕਾਲ, ਮਹਾਜਨਪਦ ਮੌਰੀਆ ਅਤੇ ਗੁਪਤ ਸਾਮਰਾਜ ਇਹ ਪੜ੍ਹਨਾ ਆ। ਮੱਧ ਯੁੱਗ ਦੇ ਵਿੱਚ ਇਸ ਦੇ ਵਿੱਚ ਕੀ ਹੋ ਜਾਂਦਾ ਹੈ? ਇਹਦੇ ਵਿੱਚ ਪੰਦਰਵੀਂ ਤੋਂ ਸੋਲ੍ਹਵੀਂ ਜਾਂ ਫਿਰ ਅਠਾਰ੍ਹਵੀਂ ਸਦੀ ਤੱਕ ਦਾ ਸਾਰਾ ਇਤਿਹਾਸ ਆ ਜਾਂਦਾ। ਭਾਰਤ ਦੇ ਸੰਦਰਭ ਵਿੱਚ ਦਿੱਲੀ ਸਲਤਨਤ, ਮੁਗਲ ਯੁੱਗ ਵਰਗੇ ਸਾਰੇ ਜਿਹੜੇ ਵਿਸ਼ੇ ਇਹਦੇ ਵਿੱਚ ਸ਼ਾਮਲ ਹੋਣਗੇ ਮੱਧ ਯੁੱਗੀ ਇਤਿਹਾਸ ਦੇ ਵਿੱਚ ਜਾਂ ਮਿਡੀਵਲ ਹਿਸਟਰੀ ਦੇ ਵਿੱਚ। ਆਧੁਨਿਕ ਇਤਿਹਾਸ ਦੇ ਵਿੱਚ ਪੰਦਰਵੀਂ ਸਦੀ ਤੋਂ ਸੋਲ੍ਹਵੀਂ ਸਦੀ ਤੋਂ ਲੈ ਕੇ ਪੰਦਰਵੀਂ ਸੋਲ੍ਹਵੀਂ ਸਦੀ ਤੋਂ ਲੈ ਕੇ ਜਾਂ ਫਿਰ ਆਪਾਂ ਇੱਥੋਂ ਅਠਾਰ੍ਹਵੀਂ ਸਦੀ ਤੋਂ ਸਟਾਰਟ ਕਰਦੇ ਹਾਂ ਆਪਾਂ ਇੰਡੀਆ ਦਾ, ਇਹਦੇ ਵਿੱਚ ਇਸ ਕਾਲ ਤੱਕ ਦੇ ਜਿਹੜੇ ਸਮੇਂ ਨੂੰ ਲੈ ਕੇ ਹੁਣ ਤੱਕ ਜਿਹੜਾ ਵਾ ਉਹ ਸਾਰਾ ਸ਼ਾਮਲ। ਇਹਦੇ ਵਿੱਚ ਆਪਾਂ ਕੀ ਕਰਦੇ ਹਾਂ? ਯੂਰਪੀ ਸ਼ਕਤੀਆਂ ਪੜ੍ਹਦੇ ਹਾਂ, ਉਹਨਾਂ ਯੂਰਪੀ ਸ਼ਕਤੀਆਂ ਦਾ ਆਗਮਨ, ਬ੍ਰਿਟਿਸ਼ ਸ਼ਾਸਨ ਤੇ ਭਾਰਤੀ ਆਜ਼ਾਦੀ ਯੁੱਧ ਜਿਹੜਾ ਸ਼ਾਮਲ ਆਧੁਨਿਕ ਇਤਿਹਾਸ ਦੇ ਵਿੱਚ ਹੁੰਦਾ ਆ। ਹੁਣ ਵਿਸ਼ੇ ਦੇ ਅਨੁਸਾਰ ਜਿਹੜਾ ਵਾ, ਵਿਸ਼ੇ ਦੇ ਅਨੁਸਾਰ ਆਪਾਂ ਕਿੱਦਾਂ ਵੰਡ ਕਰ ਸਕਦੇ ਹਾਂ? ਰਾਜਨੀਤਿਕ ਵੰਡ ਕਰ ਸਕਦੇ ਹਾਂ, ਆਰਥਿਕ, ਰਾਜਨੀਤਿਕ ਦੇ ਵਿੱਚ ਰਾਜਿਆਂ ਦਾ, ਯੁੱਧਾਂ ਦਾ, ਸ਼ਾਸਨ ਪ੍ਰਣਾਲੀਆਂ ਦਾ ਅਧਿਐਨ, ਆਰਥਿਕ ਇਤਿਹਾਸ ਦੇ ਵਿੱਚ ਵਪਾਰ, ਖੇਤੀਬਾੜੀ, ਆਰਥਿਕ ਨੀਤੀਆਂ ਦਾ ਅਧਿਐਨ, ਸਮਾਜਿਕ ਇਤਿਹਾਸ ਦੇ ਵਿੱਚ ਸਮਾਜ, ਲੋਕਾਂ ਦੇ ਜੀਵਨ, ਰੀਤੀ ਰਿਵਾਜ, ਸੱਭਿਆਚਾਰ ਤੇ ਸੱਭਿਆਚਾਰਕ ਇਤਿਹਾਸ ਦੇ ਵਿੱਚ ਕਲਾ, ਸਾਹਿਤ, ਧਰਮ ਅਤੇ ਦਰਸ਼ਨ ਵਰਗੇ ਸੱਭਿਆਚਾਰਕ ਪਹਿਲੂਆਂ ਦਾ ਅਧਿਐਨ ਜਿਹੜਾ ਆਪਾਂ ਕਰ ਸਕਦੇ ਹਾਂ, ਠੀਕ ਹੈ। ਹੁਣ ਇਤਿਹਾਸ ਦੇ ਜਿਹੜੇ ਸਰੋਤ, ਮੇਨ ਜਿਹੜਾ ਵਿਸ਼ਾ ਸਾਡੇ ਕੋਲ ਆ ਜਾਂਦਾ ਹੈ ਕਿ ਇਤਿਹਾਸ ਦੇ ਸਰੋਤ ਜਿਹੜੇ ਕਿਹੜੇ ਕਿਹੜੇ ਆ, ਤੇ ਇਤਿਹਾਸ ਦੇ ਜਿਹੜੇ ਆਪਾਂ ਮੇਨ ਦੋ ਜਿਹੜੇ ਸਰੋਤ ਰੱਖਦੇ ਹਾਂ, ਕਿਹੜੇ ਕਿਹੜੇ ਰੱਖਦੇ ਹਾਂ? ਇੱਕ ਹੋ ਗਿਆ ਪੁਰਾਤੱਤਵ ਪੁਰਾਤੱਤਵ ਸਰੋਤ ਤੇ ਇੱਕ ਸਾਹਿਤਿਕ ਸਰੋਤ, ਠੀਕ ਹੈ। ਪੁਰਾਤੱਤਵ ਸਰੋਤ ਤੇ ਦੂਜਾ ਸਾਹਿਤਿਕ ਸਰੋਤ, ਠੀਕ ਹੈ। ਪੁਰਾਤੱਤਵ ਨੂੰ ਆਪਾਂ ਕੀ ਕਵਾਂਗੇ? ਆਰਕੀਓਲੋਜੀਕਲ, ਤੇ ਸਾਹਿਤਿਕ ਨੂੰ ਆਪਾਂ ਕੀ ਕਵਾਂਗੇ? ਸਾਡੇ ਕੋਲ ਲਿਟਰੇਚਰ, ਠੀਕ ਹੈ। ਤੇ ਆਰਕੀਓਲੋਜੀਕਲ ਦੇ ਵਿੱਚ ਸਾਡੇ ਕੋਲ ਕੀ ਕੀ ਆ ਜਾਂਦਾ? ਜਿੱਦਾਂ ਪੁਰਾਣੀਆਂ ਇਮਾਰਤਾਂ ਆ ਜਾਂਦੀਆਂ ਵਾ, ਸ਼ਿਲਾਲੇਖ ਆ ਜਾਂਦੇ ਆ, ਸਮਾਰਕਾਂ ਆ ਜਾਂਦੇ ਆ, ਠੀਕ ਹੈ। ਇਹ ਸਾਰਾ ਕੁਛ, ਸਿੱਕੇ ਆ ਜਾਂਦੇ ਆ, ਮਿੱਟੀ ਦੇ ਭਾਂਡੇ, ਔਜ਼ਾਰ, ਜੀਵਾਂਸ਼, ਇਹ ਸਾਰੇ ਭੌਤਿਕ ਅਵਸ਼ੇਸ਼ ਜਿਹੜੇ ਆ ਉਹ ਕਿਹਦੇ ਵਿੱਚ ਹੁੰਦੇ ਆ? ਆਰਕੀਓਲੋਜੀਕਲ ਸੋਰਸਸ ਦੇ ਵਿੱਚ, ਪੁਰਾਤੱਤਵ ਸਰੋਤ ਦੇ ਵਿੱਚ, ਜਿਵੇਂ ਕਿ ਹੜੱਪਾ ਸਭਿਅਤਾ, ਮੋਹਿੰਜੋਦੜੋ ਅਤੇ ਇਹਨਾਂ ਸਾਰਿਆਂ ਦੇ ਜਿਹੜੇ ਮੁੱਖ ਸਰੋਤ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਆ ਗਿਆ ਸਾਹਿਤਿਕ ਸਰੋਤ, ਜਿਹਦੇ ਵਿੱਚ ਕੀ ਸਾਡੇ ਕੋਲ ਆ ਜਾਂਦੇ ਆ? ਧਾਰਮਿਕ ਗ੍ਰੰਥ ਆ ਜਾਂਦੇ ਆ, ਵੇਦ, ਪੁਰਾਣ, ਉਪਨਿਸ਼ਦ, ਮਹਾਕਾਵ, ਜਿੱਦਾਂ ਕਿ ਸਾਡੇ ਕੋਲ ਰਮਾਇਣ, ਮਹਾਭਾਰਤ, ਹੈ ਨਾ, ਮਨੂ ਸਮ੍ਰਿਤੀ ਵਰਗੀਆਂ ਕਿਤਾਬਾਂ ਤੇ ਬਿਰਤਾਂਤ, ਯਾਤਰਾ ਬਿਰਤਾਂਤ ਜਿਵੇਂ ਫਾਹੀਆਨ ਦਾ ਜਾਂ ਜੁਆਨ ਜ਼ਾਂਗ, ਇਹਨਾਂ ਦੀਆਂ ਲਿਖਤਾਂ ਤੇ ਜੀਵਨੀਆਂ, ਠੀਕ ਹੈ। ਤੇ ਇਸ ਤਰ੍ਹਾਂ ਇਹ ਸਾਡੇ ਕੋਲ ਜਿਹੜੇ ਆਰਕੀਓਲੋਜੀਕਲ ਸੋਰਸਸ ਹੋ ਗਏ, ਕੁਝ ਫੋਟੋਆਂ ਜਿੱਦਾਂ ਸਮਾਰਕ, ਜਿੱਦਾਂ ਸਾਡੇ ਕੋਲ ਆ ਜਿਹੜੇ ਸਾਂਚੀ ਸਤੂਪਾ ਹੋ ਗਿਆ, ਹੈ ਨਾ, ਇਹੋ ਜਿਹੇ ਜਿਹੜੇ ਕੁਤਬ ਮੀਨਾਰ ਹੋ ਗਏ, ਇਹੋ ਜਿਹੇ ਜਿਹੜੇ ਪੁਰਾਤਨ ਜਿਹੜੀਆਂ ਇਮਾਰਤਾਂ ਵਾ, ਉਹਨਾਂ ਨੂੰ ਆਪਾਂ ਸਮਾਰਕ ਜਿਹੜੇ ਆ ਕਹਿ ਦਿੰਦੇ ਆ, ਠੀਕ ਹੈ, ਸਮਾਰਕ ਵਜੋਂ। ਹੁਣ ਅਸ਼ੋਕ ਦਾ ਜਿਹੜਾ ਸਤੰਭ ਹੋ ਗਿਆ, ਨਲੰਦਾ ਯੂਨੀਵਰਸਿਟੀ ਦਾ ਖੰਡਰ ਹੋ ਗਿਆ, ਉਹ ਸਾਰੇ ਜਿਹੜੇ ਆਉਣਗੇ ਸਮਾਰਕ ਦੇ ਵਿੱਚ ਆ ਜਾਣਗੇ। ਸ਼ਿਲਾਲੇਖ ਜਿਹੜੇ ਪੱਥਰਾਂ 'ਤੇ ਜਾਂ ਚੱਟਾਨਾਂ ਦੇ ਉੱਪਰ ਜਿਹੜੇ ਆ ਉਹ ਉਕਰੇ ਹੁੰਦੇ ਆ, ਠੋਸ ਜਗ੍ਹਾ ਦੇ ਉੱਤੇ ਜਿਹੜੇ ਅੱਖਰ ਉਕਰੇ ਹੁੰਦੇ ਆ, ਜਿਹਨੇ ਤੇ ਜਿੱਦਾਂ ਅਸ਼ੋਕ ਨੇ, ਚੰਦਰਗੁਪਤ ਮੌਰਿਆ ਨੇ ਆਪਣੀਆਂ ਸਿੱਖਿਆਵਾਂ ਜਿਹੜੀਆਂ ਵਾ ਉਹ ਉਕੇਰ ਦਿੱਤੀਆਂ ਸੀਗੀਆਂ ਤਾਂ ਕਿ ਲੋਕ ਜਿਹੜੇ ਆ ਉਹ ਸਿੱਖ ਸਕਣ ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਕਹਿੰਦੇ ਸ਼ਿਲਾਲੇਖ। ਇਹ ਵੀ ਪੁਰਾਤੱਤਵ ਆਰਕੀਓਲੋਜੀਕਲ ਸੋਰਸਸ ਦੇ ਵਿੱਚ ਆਉਂਦੇ ਆ। ਫਿਰ ਆ ਜਾਂਦੇ ਪ੍ਰਾਚੀਨ ਸਿੱਕੇ, ਜਿੱਦਾਂ ਲੋਹੇ ਦੇ, ਤਾਂਬੇ ਦੇ ਸਿੱਕੇ, ਹੈ ਨਾ, ਲੋਹੇ ਦੇ ਸਿੱਕੇ, ਚਾਂਦੀ ਦੇ, ਕਾਂਸੇ ਦੇ, ਸੋਨੇ ਆਦਿ ਦੇ ਜਿਹੜੇ ਸਿੱਕੇ ਹੁੰਦੇ ਆ, ਉਹਨਾਂ ਤੋਂ ਵੀ ਜਿਹੜਾ ਵਾ ਸਾਨੂੰ ਇਹ ਲੱਭੇ ਜਾਂਦੇ ਆ। ਇਹਨਾਂ 'ਤੇ ਰਾਜਿਆਂ ਮਹਾਰਾਜਿਆਂ ਦੇ ਚਿੱਤਰ ਦਿੱਤੇ ਹੁੰਦੇ ਆ, ਇਹਨਾਂ ਤੋਂ ਸਾਨੂੰ ਹਿਸਟਰੀ ਦਾ ਪਤਾ ਲੱਗ ਜਾਂਦਾ ਆ, ਠੀਕ ਹੈ। ਸੋ ਅੱਜ ਦਾ ਇਹ ਇੰਨਾ ਹੀ ਟੌਪਿਕ ਸੀਗਾ ਜਿਹਦੇ ਵਿੱਚ ਅਸੀਂ ਕਵਰ ਕੀਤੀ ਕਿ ਹਿਸਟਰੀ ਕੀ ਹੁੰਦੀ ਹੈ, ਇਹਦਾ ਸ਼ਬਦੀ ਲਫ਼ਜ਼ ਕੀ ਆ, ਕਿਹਨੇ ਹਿਸਟਰੀ ਬਣਾਈ, ਕਿਹਨੇ ਲਿਖੀ, ਕਿਹਨੇ ਸ਼ੁਰੂ ਕੀਤਾ, ਪਿਤਾਮਾ ਕੌਣ ਸੀ, ਹੈ ਨਾ, ਹਿਸਟਰੀ ਦੇ ਸਰੋਤ ਕਿਹੜੇ ਹੁੰਦੇ ਆ, ਹਿਸਟਰੀ ਨੂੰ ਕਿੱਦਾਂ ਕਿਹੜੇ ਕਾਲਾਂ ਦੇ ਵਿੱਚ ਵੰਡਿਆ ਜਾਂਦਾ। I hope ਕਿ ਤੁਹਾਨੂੰ ਇਹ ਸਮਝ ਲੱਗ ਗਿਆ ਹੋਵੇਗਾ। ਸੋ ਅੱਜ ਦਾ ਲੈਕਚਰ ਦੇਖਣ ਲਈ ਧੰਨਵਾਦ, ਤੇ ਅੱਗੇ ਜਿਹੜੇ ਟੌਪਿਕ ਕਰਨੇ ਆ ਉਹ ਦੇਖਣ ਲਈ ਤੁਸੀਂ ਜੁੜੇ ਰਹੋ। ਬਾਕੀ ਅਸੀਂ ਜਿਹੜਾ ਵਾ ਉਹ ਦੂਜੀ ਵੀਡੀਓ ਦੇ ਵਿੱਚ ਕਨਫਰਮ ਕਰਾਂਗੇ। ਧੰਨਵਾਦ ਜੀ।